Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜੀ ਆਪਾਂ ਗੱਲ ਕਰਾਂਗੇ ਕਿ moolmantar ਦੇ ਪਾਠ ਵਿੱਚ ਕਿੰਨੀ ਕੁ ਤਾਕਤ ਹੈ। moolmantar ਦੇ ਪਾਠ ਵਿੱਚ ਜੀ ਬਹੁਤ ਹੀ ਤਾਕਤ ਹੈ। ਇਹ ਪਾਠ ਕਰਨ ਨਾਲ ਮਨੁੱਖ ਨੂੰ ਉਹ ਵੀ ਮਿਲ ਜਾਂਦਾ ਹੈ ਜੋ ਕਿ ਮਨੁੱਖ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੁੰਦਾ। ਜਿੰਨਾ ਸਮਾਂ ਕੰਮ ਕਰਦੇ, ਉੱਠਦੇ, ਬੈਠਦੇ ਮਨ ਅੰਦਰ ਕਰ ਸਕਦੇ ਹਾਂ, ਓਨਾ ਤਾਂ ਸਾਨੂੰ moolmantar ਦਾ ਜਾਪ ਕਰਨਾ ਹੀ ਚਾਹੀਦਾ ਹੈ। ਜੇ ਕਿਸੇ ਕੋਲ ਜ਼ਿਆਦਾ ਸਮਾਂ ਨਹੀਂ ਤਾਂ ਪੰਜ ਮਿੰਟ ਤਾਂ ਤਾਂ ਵੀ ਆਪਾਂ ਕੱਢ ਹੀ ਸਕਦੇ ਹਾਂ। ਆਪਣਾ ਸਭ ਤੋਂ ਮਜ਼ਬੂਤ ਰਿਸ਼ਤਾ moolmantar ਨਾਲ ਹੋਣਾ ਚਾਹੀਦਾ ਹੈ। ਜੇ ਆਪਾਂ moolmantar ਦਾ ਰਿਸ਼ਤਾ ਮਜ਼ਬੂਤੀ ਨਾਲ ਫੜ ਲਿਆ ਨਾ, ਤਾਂ ਬਾਕੀ ਰਿਸ਼ਤੇ ਨਾਤੇ ਆਪਣੇ ਆਪ ਹੀ ਮਜ਼ਬੂਤ ਹੋ ਜਾਣਗੇ ਤੇ ਪਿਆਰ ਵੀ ਵੱਧ ਜਾਏਗਾ। ਜੇ ਆਪਣਾ ਨਾਤਾ moolmantar ਨਾਲ ਹੀ ਨਹੀਂ ਜੁੜਿਆ ਤਾਂ ਫਿਰ ਦੱਸੋ ਬਾਕੀ ਰਿਸ਼ਤਿਆਂ ਦਾ ਕੀ ਫਾਇਦਾ? ਜੇ ਆਪਾਂ ਪੰਜ ਮਿੰਟ ਵੀ ਪੂਰੇ ਮਨ ਨਾਲ moolmantar ਦਾ ਜਾਪ ਕਰਦੇ ਹਾਂ ਤਾਂ ਫਿਰ ਆਪਣੇ ਕੰਮ ਚੰਗੇ ਢੰਗ ਨਾਲ ਹੋਣਗੇ। ਰਿਸ਼ਤਿਆਂ ਵਿੱਚ ਜਿਹੜੀ ਕੜਵਾਹਟ ਹੈ, ਨਫ਼ਰਤ ਹੈ, ਉਹ ਦੂਰ ਹੋਏਗੀ। ਫਿਰ ਕਿਸੇ ਵੀ ਚੀਜ਼ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਮੇਰੀ ਆਪ ਸਭ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਪੰਜ ਮਿੰਟ ਰੋਜ਼ ਸਾਰਾ ਪਰਿਵਾਰ moolmantar ਦਾ ਜਾਪ ਕਰਿਆ ਕਰੋ ਜੀ। ਕਈ ਵਾਰ ਆਪਣੀ ਰਾਤ ਨੂੰ ਅੱਖ ਖੁੱਲ ਜਾਂਦੀ ਹੈ, ਨੀਂਦ ਨਹੀਂ ਆਉਂਦੀ, ਮਨ ਇੱਧਰ ਉੱਧਰ ਭਟਕਦਾ ਹੈ, ਤਾਂ ਉਸ ਵੇਲੇ moolmantar ਦਾ ਜਾਪ ਕਰ ਸਕਦੇ ਹੋ। ਜੇ ਮਾਲਾ ਲੈ ਕੇ ਜਾਪ ਕਰ ਸਕਦੇ ਹੋ ਜਿਸ ਵਿੱਚ ਇੱਕ ਸੌ ਅੱਠ ਮਣਕੇ ਹੋਣ, ਉਹ ਮਨ ਨੂੰ ਫਿਰ ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਨਹੀਂ ਆਵੇਗੀ। ਮਨ ਵਿੱਚ ਬੁਰੇ ਖਿਆਲ ਦੂਰ ਹੋ ਜਾਣਗੇ, ਨੀਂਦ ਵੀ ਵਧੀਆ ਆਏਗੀ ਤੇ ਉਸ ਅਕਾਲ ਪੁਰਖ ਨਾਲ ਵੀ ਜੁੜੇ ਰਹਾਂਗੇ। ਜੇਕਰ ਕੋਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ moolmantar ਦਾ ਜਾਪ ਜਾਂ ਖੁੱਲੇ ਵਿੱਚ ਬੈਠ ਕੇ ਕਰਦਾ ਹੈ ਤਾਂ ਕਿਸੇ ਵੀ ਤਰ੍ਹਾਂ ਦਾ ਮਾਨਸਿਕ ਰੋਗ ਹੋਵੇ ਉਹ ਠੀਕ ਹੋ ਜਾਏਗਾ। ਆਪਾਂ ਅੱਗੇ ਵਧਣ ਲਈ, ਤਰੱਕੀ ਲਈ ਬੜਾ ਕੁਝ ਕਰਦੇ ਹਾਂ, ਸੁੱਖ ਸ਼ਾਂਤੀ ਲਈ ਬੜਾ ਕੁਝ ਕਰਦੇ ਹਾਂ, ਪਰ ਫਿਰ ਵੀ ਆਪਣੀ ਗੱਲ ਨਹੀਂ ਬਣਦੀ। ਪਰ ਜੇ ਰੋਜ਼ ਪੰਜ ਮਿੰਟ ਵੀ ਮਨ ਨੂੰ ਟਿਕਾ ਕੇ moolmantar ਦਾ ਜਾਪ ਕਰੀਏ ਤਾਂ ਸਭ ਕੁਝ ਪ੍ਰਾਪਤ ਹੋ ਜਾਵੇਗਾ। ਇੱਕ ਮਨੁੱਖ ਇੱਕ ਭੱਠੇ ਤੇ ਇੱਟਾਂ ਢੋਣ ਦਾ ਕੰਮ ਕਰਦਾ ਹੁੰਦਾ ਸੀ। ਉਹਨੇ ਇੱਟਾਂ ਢੋਣੀਆਂ ਕਰਨੀਆਂ, ਜੋ ਉੱਥੋਂ ਪੈਸੇ ਮਿਲਣੇ ਕਰਨੇ ਤੇ ਉਹ ਘਰ ਲਿਆ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਿਆ ਕਰਨਾ। ਏਦਾਂ ਕਰਦੇ ਕਰਦੇ ਦਿਨ ਲੰਘਦੇ ਗਏ। ਇੱਕ ਦਿਨ ਉਸਨੂੰ ਬੜੀ ਜ਼ਿਆਦਾ ਖਾਂਸੀ ਸ਼ੁਰੂ ਹੋ ਗਈ। ਉਹਨੇ ਜਦੋਂ ਉਸ ਨੂੰ ਜਦੋਂ ਖੰਘ ਆਉਂਦੀ ਸੀ ਤਾਂ ਫਿਰ ਘਰਦਿਆਂ ਨੇ ਕਿਹਾ ਕਿ ਤੁਹਾਨੂੰ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈ। ਉਹ ਡਾਕਟਰ ਕੋਲ ਜਾਂਦਾ ਹੈ। ਡਾਕਟਰ ਉਸ ਨੂੰ ਟੈਸਟ ਲਿਖ ਕੇ ਦਿੰਦਾ ਹੈ ਜੀ। ਉਹ ਕਹਿੰਦਾ ਹੈ ਅਗਲੇ ਹਫ਼ਤੇ ਕਰਵਾਵਾਂਗਾ ਕਿ ਹਜੇ ਤਾਂ ਪੈਸੇ ਨਹੀਂ ਹੈਗੇ, ਜਦੋਂ ਪੈਸੇ ਦਾ ਹੱਲ ਹੋ ਜਾਵੇਗਾ ਤੇ ਫਿਰ ਮੈਂ ਕਰਵਾ ਲਵਾਂਗਾ।
ਤੇ ਇਦਾਂ ਹੀ ਜੀ ਜਦੋਂ ਫਿਰ ਪੈਸਿਆਂ ਦਾ ਹੱਲ ਹੁੰਦਾ ਹੈ ਤਾਂ ਉਹ ਵਿਚਾਰਾ ਫਿਰ ਟੈਸਟ ਕਰਾਉਣ ਜਾਂਦਾ ਹੈ ਜੀ ਆਪਣੇ। ਤੇ ਜਦੋਂ ਫਿਰ ਜੀ ਉਹ ਟੈਸਟ ਕਰਾਉਂਦਾ ਹੈ ਤਾਂ ਫਿਰ ਡਾਕਟਰ ਉਹਨੂੰ ਦੱਸਦਾ ਹੈ, ਤੁਹਾਡੇ ਗਲੇ ਦੇ ਵਿੱਚ ਕੈਂਸਰ ਹੋ ਗਿਆ ਹੈ ਤੇ ਉਸ ਦਾ ਇਲਾਜ ਆਪਰੇਸ਼ਨ ਹੈ, ਉਹ ਵੀ ਜਲਦੀ ਤੋਂ ਜਲਦੀ ਕਰਵਾਉਣਾ ਪਵੇਗਾ। ਉਹ ਮਾਯੂਸ ਜਿਹਾ ਹੋ ਕੇ ਘਰ ਆ ਜਾਂਦਾ ਹੈ ਤੇ ਆਪਣੇ ਘਰਦਿਆਂ ਨੂੰ ਸਾਰੀ ਗੱਲ ਦੱਸਦਾ ਹੈ। ਪਰ ਉਸ ਮਨੁੱਖ ਦਾ ਇੱਕ ਨੇਮ ਹੁੰਦਾ ਹੈ, ਜਦੋਂ ਉਹ ਇੱਟਾਂ ਢੋ ਰਿਹਾ ਹੁੰਦਾ ਹੈ ਨਾ, ਉਹ ਹਰ ਵੇਲੇ moolmantar ਦਾ ਜਾਪ ਕਰਦਾ ਹੈ। ਇਸ ਤਰ੍ਹਾਂ ਉਹ ਆਪਣਾ ਸਾਰਾ ਦਿਨ ਬਿਤਾ ਦਿੰਦਾ ਹੈ। ਡਾਕਟਰ ਨੇ ਜੋ ਡੇਟ ਦਿੱਤੀ ਹੁੰਦੀ ਹੈ ਉਹ ਡੇਟ ਨਜ਼ਦੀਕ ਆ ਜਾਂਦੀ ਹੈ, ਪਰ ਕੋਲ ਪੈਸੇ ਨਹੀਂ ਹੁੰਦੇ। ਮਨ ਹੀ ਮਨ ਉਹ ਪਰਮਾਤਮਾ ਨਾਲ ਕਈ ਕੋਈ ਵੀ ਗਿਲਾ ਸ਼ਿਕਵਾ ਨਹੀਂ ਕਰਦਾ ਤੇ ਉਹ ਐਵੇਂ ਹੀ ਨਾਮ ਜਪਦਾ ਰਹਿੰਦਾ ਹੈ ਤੇ ਕੰਮ ਆਪਣਾ ਕਰਦਾ ਰਹਿੰਦਾ ਹੈ। ਕੋਸ਼ਿਸ਼ ਕਰਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਪੈਸਿਆਂ ਦਾ ਹੀਲਾ ਹੋ ਜਾਵੇ, ਪਰ ਵਿਚਾਰੇ ਕੋਲ ਪੈਸਿਆਂ ਦਾ ਹੀਲਾ ਨਹੀਂ ਹੁੰਦਾ। ਤੇ ਜਦੋਂ ਆਪਰੇਸ਼ਨ ਦੇ ਦਿਨ ਨੇੜੇ ਆਉਣ ਵਾਲੇ ਹੁੰਦੇ ਨੇ ਤਾਂ ਫਿਰ ਉਹ ਸੋਚਦਾ ਹੈ ਕਿ ਪੈਸਿਆਂ ਦਾ ਤਾਂ ਹੱਲ ਨਹੀਂ ਹੋਇਆ, ਤੇ ਫਿਰ ਫਿਰ ਵੀ ਉਹ ਆਪਣੇ ਮਨ ਦੇ ਵਿੱਚ ਕੋਈ ਵੀ ਪਰਮਾਤਮਾ ਨੂੰ ਲੈ ਕੇ ਗਿਲਾ ਸ਼ਿਕਵਾ ਨਹੀਂ ਰੱਖਦਾ। ਉਹ ਮਾਯੂਸ ਤਾਂ ਹੁੰਦਾ ਹੈ, ਪਰ ਉਹ ਆਪਣੇ ਘਰਦਿਆਂ ਨੂੰ ਕਹਿੰਦਾ ਹੈ ਕਿ ਚਲੋ ਕੋਈ ਗੱਲ ਨਹੀਂ, ਪੈਸਿਆਂ ਦਾ ਹੀਲਾ ਨਹੀਂ ਹੋਇਆ ਤੇ ਆਪਾਂ ਆਪਰੇਸ਼ਨ ਕਰਵਾਉਣ ਨੂੰ ਵੀ ਰਹਿਣ ਦਿੰਨੇ ਹਾਂ, ਜੋ ਹੋਊਗਾ ਦੇਖੀ ਜਾਊਗਾ, waheguru ਜੀ ਆਪੇ ਭਲੀ ਕਰਨਗੇ। ਪਰ ਉਹਨਾਂ ਦੇ ਮੁੰਡੇ ਕਹਿੰਦੇ ਨੇ ਕਿ ਨਹੀਂ ਪਿਤਾ ਜੀ, ਆਪਾਂ ਕਿਸੇ ਨਾ ਕਿਸੇ ਤਰ੍ਹਾਂ ਪੈਸਿਆਂ ਦਾ ਹੱਲ ਜ਼ਰੂਰ ਕਰਾਂਗੇ। ਤੇ ਉਹ ਮੁੰਡੇ ਕਿਸੇ ਨਾ ਕਿਸੇ ਤਰ੍ਹਾਂ ਪੈਸਿਆਂ ਦਾ ਹੱਲ ਕਰਦੇ ਹਨ ਤੇ ਉਹ ਡਾਕਟਰ ਨੂੰ ਜਾ ਕੇ ਕਹਿੰਦੇ ਹਨ ਕਿ ਤੁਸੀਂ ਫਲਾਨੀ ਤਰੀਕ ਦਾ ਆਪਰੇਸ਼ਨ ਰੱਖ ਦਿਓ ਜੀ ਤੇ ਅਸੀਂ ਉਹ ਦਿਨ ਤੱਕ ਤੁਹਾਡੇ ਕੋਲ ਪੈਸੇ ਜਮ੍ਹਾਂ ਕਰਵਾ ਦਾਂਗੇ। ਤੇ ਫਿਰ ਉਹ ਜਿਹੜਾ ਬੰਦਾ ਹੁੰਦਾ ਹੈ ਜਿਹਨੂੰ ਕੈਂਸਰ ਦਾ ਪ੍ਰੋਬਲਮ ਹੋ ਜਾਂਦੀ ਹੈ ਜੀ, ਤੇ ਉਹ ਆਪਣੇ ਘਰਦਿਆਂ ਨੂੰ ਕਹਿੰਦਾ ਹੈ ਜਦੋਂ ਆਪਰੇਸ਼ਨ ਨੂੰ ਤਿੰਨ ਚਾਰ ਦਿਨ ਰਹਿ ਜਾਂਦੇ ਨੇ ਕਿ ਮੈਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ ਹੈ। ਤੇ ਘਰਦਿਆਂ ਨੂੰ ਵੀ ਪਤਾ ਹੁੰਦਾ ਹੈ ਜੀ ਕਿ ਇਹਨਾਂ ਦੀ ਬਹੁਤ ਆਸ ਹੈ, ਬਹੁਤ ਸ਼ਰਧਾ ਹੈ, ਤੇ ਇਸ ਕਰਕੇ ਘਰ ਦੇ ਵੀ ਕੁਝ ਨਹੀਂ ਕਹਿੰਦੇ। ਉਹ ਕਹਿੰਦੇ ਕੋਈ ਗੱਲ ਨਹੀਂ ਜੀ ਕਿ ਤੁਸੀਂ ਮੱਥਾ ਟੇਕ ਆਓ। ਉਹ ਅਗਲੇ ਦਿਨ ਹੀ ਟ੍ਰੇਨ ਦੀ ਟਿਕਟ ਲੈ ਕੇ ਹਰਿਮੰਦਰ ਸਾਹਿਬ ਪਹੁੰਚ ਜਾਂਦੇ ਨੇ ਤੇ ਉੱਥੇ ਜਾ ਕੇ ਜੀ ਇਸ਼ਨਾਨ ਕਰਦੇ ਨੇ ਤੇ ਮੱਥਾ ਵਗੈਰਾ ਟੇਕਦੇ ਨੇ। ਤੇ ਜਦੋਂ ਮੱਥਾ ਵਗੈਰਾ ਟੇਕ ਲੈਂਦੇ ਨੇ ਜੀ, ਉਸ ਤੋਂ ਬਾਅਦ ਜੀ ਉਹ ਬੈਠ ਜਾਂਦੇ ਨੇ ਇੱਕ ਪਰਿਕਰਮਾ ਦੇ ਵਿੱਚ ਹੀ, ਉੱਥੇ ਹੀ ਬੈਠ ਜਾਂਦੇ ਨੇ ਉਹ। ਤੇ ਉੱਥੇ ਬੈਠ ਕੇ ਜੀ ਉਹ moolmantar ਦਾ ਜਾਪ ਕਰਨ ਲੱਗ ਜਾਂਦੇ ਨੇ। ਤੇ ਜਦੋਂ moolmantar ਦਾ ਜਾਪ ਕਰਦੇ ਨੇ ਜੀ, ਉਹਨਾਂ ਨੂੰ ਇੱਕਦਮ ਇੰਨੀ ਬੁਰੀ ਤਰ੍ਹਾਂ ਖਾਂਸੀ ਛਿੜ ਜਾਂਦੀ ਹੈ, ਬਹੁਤ ਖੰਘ ਆਉਂਦੀ ਹੈ ਤੇ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਹੁਣੀ ਉਹਨਾਂ ਦੇ ਪ੍ਰਾਣ ਨਿਕਲ ਜਾਣਗੇ, ਬਹੁਤ ਦਰਦ ਹੁੰਦੀ ਹੈ। ਤੇ ਜਿਵੇਂ ਜਿਵੇਂ ਜੀ ਉਹਨਾਂ ਨੂੰ ਜਦੋਂ ਏਦਾਂ ਹੀ ਖਾਂਸੀ ਹੁੰਦੀ ਹੈ ਨਾ, ਤੇ ਉਹਨਾਂ ਦੇ ਗਲੇ ਦੇ ਵਿੱਚੋਂ ਪੰਦਰਾਂ ਮਿੰਟ ਇੰਨੀ ਜਾਣੀ ਖੰਘ ਹੋਣ ਤੋਂ ਬਾਅਦ ਤੇ ਉਹਨਾਂ ਦੇ ਗਲੇ ਦੇ ਵਿੱਚੋਂ ਇੱਕ ਵੱਡਾ ਸਾਰਾ ਨਾ ਲੋਗੜ ਮੂੰਹ ਰਾਹੀਂ ਬਾਹਰ ਆ ਕੇ ਡਿੱਗਿਆ। ਉਹਨਾਂ ਨੂੰ ਐਵੇਂ ਲੱਗਾ ਜਿਵੇਂ ਅੰਦਰ ਕੁਝ ਖਾਲੀ ਜਿਹਾ ਹੋ ਗਿਆ ਹੋਵੇ ਤੇ ਬਹੁਤ ਹੀ ਸਕੂਨ ਮਿਲਿਆ ਤੇ ਦਰਦ ਵੀ ਹਟ ਗਈ ਤੇ ਖੰਘ ਵੀ ਹਟ ਗਈ। ਤੇ ਉਹ ਕਹਿੰਦੇ ਕਿ ਮੈਂ ਸਰੋਵਰ 'ਚ ਥੋੜਾ ਜਿਹਾ ਜਲ ਪੀਤਾ ਤੇ ਜੋ ਗਲੇ ਵਿੱਚੋਂ ਨਿਕਲਿਆ ਉਸ ਨੂੰ ਇੱਕ ਲਿਫਾਫੇ ਵਿੱਚ ਲੈ ਲਿਆ। ਸਵੇਰੇ ਮੱਥਾ ਟੇਕ ਕੇ ਉਹ ਫਿਰ ਵਾਪਸ ਘਰ ਆ ਗਏ ਤੇ ਘਰ ਆ ਕੇ ਸਾਰਿਆਂ ਨੂੰ ਉਹੀ ਗੱਲ ਦੱਸੀ ਜੋ ਉਹਨਾਂ ਨਾਲ ਬੀਤੀ ਹੁੰਦੀ ਹੈ ਜੀ। ਤੇ ਉਹਨਾਂ ਦਾ ਪਰਿਵਾਰ ਬਹੁਤ ਹੀ ਘਬਰਾ ਜਾਂਦਾ ਹੈ ਤੇ ਉਹਨਾਂ ਨੂੰ ਡਾਕਟਰ ਕੋਲ ਦੁਬਾਰਾ ਲੈ ਕੇ ਜਾਂਦਾ ਹੈ ਜੀ। ਤੇ ਡਾਕਟਰ ਸਾਹਿਬ ਨੂੰ ਸਾਰੀ ਗੱਲ ਦੱਸਦੇ ਨੇ ਤੇ ਡਾਕਟਰ ਸਾਹਿਬ ਵੀ ਹੈਰਾਨ ਹੋ ਜਾਂਦੇ ਨੇ ਤੇ ਉਹ ਜਿਹੜੀ ਉਹਨਾਂ ਦੇ ਲੋਗੜ ਗਲੇ ਚੋਂ ਨਿਕਲਿਆ ਹੁੰਦਾ ਹੈ ਉਹ ਡਾਕਟਰ ਸਾਹਿਬ ਨੂੰ ਦਿਖਾਉਂਦੇ ਨੇ। ਤੇ ਡਾਕਟਰ ਸਾਹਿਬ ਜਦੋਂ ਦੇਖਦੇ ਨੇ ਉਹ ਵੀ ਹੈਰਾਨ ਹੋ ਜਾਂਦੇ ਨੇ ਕਿ ਇਹ ਕੀ ਚੀਜ਼ ਹੈ। ਤੇ ਫਿਰ ਉਹ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਸਾਰੇ ਟੈਸਟ ਦੁਬਾਰਾ ਕਰਾਓ ਜੀ ਇੱਕ ਵਾਰ। ਤੇ ਜਦੋਂ ਉਹ ਸਾਰੇ ਟੈਸਟ ਦੁਬਾਰਾ ਕਰਾਉਂਦੇ ਨੇ ਤੇ ਜਦੋਂ ਟੈਸਟ ਕਰਾਉਂਦੇ ਡਾਕਟਰ ਕੀ ਦੇਖਦਾ ਹੈ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਹੀ ਨਹੀਂ ਸੀ। ਜਿਹੜੇ ਡਾਕਟਰ ਨੇ ਕੁਝ ਦਿਨ ਪਹਿਲਾਂ ਦੱਸਿਆ ਸੀ ਕਿ ਬਹੁਤ ਭਿਆਨਕ ਸਟੇਜ ਦਾ ਇਹਨਾਂ ਨੂੰ ਕੈਂਸਰ ਹੈ, ਤੇ ਰਿਪੋਰਟਾਂ ਬਿਲਕੁਲ ਨਾਰਮਲ ਦੇਖ ਕੇ ਡਾਕਟਰ ਸਾਹਿਬ ਵੀ ਹੈਰਾਨ ਹੋ ਗਏ ਤੇ ਉਹਨਾਂ ਨੇ ਕਿਹਾ, ਤੁਸੀਂ ਇਹੋ ਜਿਹੀ ਕਿਹੜੀ ਜੜੀ ਬੂਟੀ ਖਾਧੀ ਹੈ, ਕੀ ਪੀਤਾ ਹੈ ਤੁਸੀਂ ਇਦਾਂ ਦਾ ਕਿ ਜਿਹਦੇ ਨਾਲ ਤੁਹਾਡਾ ਜਿਹੜਾ ਰੋਗ ਹੈ ਉਹ ਦੂਰ ਹੋ ਗਿਆ ਜੀ, ਕਿ ਜਿਹੜਾ ਕੁਝ ਦਿਨ ਪਹਿਲਾਂ ਟੈਸਟਾਂ ਦੇ ਵਿੱਚ ਕੈਂਸਰ ਦਿਖਾਇਆ ਸੀ, ਟੈਸਟਾਂ ਦੇ ਵਿੱਚ ਆਇਆ ਸੀ, ਤੇ ਹੁਣ ਬਿਲਕੁਲ ਤੁਹਾਡਾ ਜੋ ਪ੍ਰੋਬਲਮ ਹੈ ਉਹ ਹੈ ਹੀ ਨਹੀਂ ਜੀ, ਬਿਲਕੁਲ ਸਹੀ ਹੋ ਗਈ। ਇਸ ਤਰ੍ਹਾਂ ਜੀ ਫਿਰ ਉਹ ਕਹਿੰਦੇ ਨੇ ਕਿ ਮੈਂ ਕੋਈ ਜੜੀ ਬੂਟੀ ਨਹੀਂ ਖਾਧੀ ਤੇ ਜਿਹੜੀ ਮੈਂ ਜੜੀ ਬੂਟੀ ਖਾਧੀ ਹੈ ਉਸ ਦਾ ਨਾਮ moolmantar ਹੈ, ਜਿਹੜਾ moolmantar ਮੈਂ ਬਹੁਤ ਟਾਈਮ ਤੋਂ ਆਪਣੇ ਜੀਵਨ ਦੇ ਵਿੱਚ ਕਰ ਰਿਹਾ ਵਾਂ ਜੀ। ਇਹ ਜੜੀ ਬੂਟੀ ਉਹ ਵਿਸ਼ਵਾਸ ਦੀ ਹੈ ਜੋ ਮੈਨੂੰ ਮੇਰੇ waheguru ਜੀ ਨੇ ਦਿੱਤੀ ਹੈ। ਇਹ ਜੜੀ ਬੂਟੀ ਉਹ moolmantar ਦੀ ਹੈ ਜੋ ਮੈਂ ਕਈ ਸਾਲਾਂ ਤੋਂ ਪੀ ਰਿਹਾ ਹਾਂ। ਇਸ ਤਰ੍ਹਾਂ ਉਹਨਾਂ ਦਾ ਵਿਸ਼ਵਾਸ ਹੋਰ ਵੀ ਜ਼ਿਆਦਾ ਪੱਕਾ ਹੋ ਗਿਆ। ਫਿਰ ਉਸਨੇ ਸਾਰੇ ਪਰਿਵਾਰ ਦੇ ਨਾਲ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਿਆ ਤੇ waheguru ਜੀ ਦਾ ਸ਼ੁਕਰਾਨਾ ਕੀਤਾ। waheguru ਦੇ ਘਰ ਸਭ ਕੁਝ ਹੈ, ਪਰ ਗੱਲ ਵਿਸ਼ਵਾਸ ਦੀ ਹੁੰਦੀ ਹੈ ਜੀ। ਕਈ ਮੇਰੀਆਂ ਭੈਣਾਂ ਕੋਲ ਤੇ ਮੇਰੇ ਭਰਾਵਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਜੀ ਕੰਮਾਂ ਕਾਰਾਂ ਦੇ ਵਿੱਚੋਂ ਕਿ ਆਪਾਂ ਬੈਠ ਕੇ ਪਾਠ ਕਰ ਸਕੀਏ, ਪਰ ਜਿਹੜਾ moolmantar ਦਾ ਜਾਪ ਹੈ ਉਹ ਤਾਂ ਆਪਾਂ ਕਰ ਹੀ ਸਕਦੇ ਹਾਂ। ਜੇ ਤੁਸੀਂ ਇੱਕ ਮਾਲਾ ਰੋਜ਼ moolmantar ਦੀ ਜਪ ਲਓ ਤਾਂ ਦੇਖਿਓ ਪਰਮਾਤਮਾ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਖੁਸ਼ੀਆਂ ਲੈ ਕੇ ਆਉਣਗੇ, ਤੁਹਾਡੇ ਕੰਮ ਬਣਦੇ ਹੀ ਜਾਣਗੇ।
ਤੇ ਜੇ ਤੁਹਾਡੇ ਕੋਲ ਬੈਠ ਕੇ ਵੀ ਕਰਨ ਦਾ ਟਾਈਮ ਨਹੀਂ ਹੈ, ਤੁਸੀਂ ਜੀ ਕੰਮ ਕਰਦੇ, ਤੁਰਦੇ ਫਿਰਦੇ moolmantar ਦਾ ਜਾਪ ਕਰ ਸਕਦੇ ਹੋ। ਦੇਖਿਓ waheguru ਜੀ ਨੇ ਤੁਹਾਡੀਆਂ ਝੋਲੀਆਂ ਕਿਵੇਂ ਭਰ ਦੇਣੀਆਂ ਨੇ ਤੇ ਤੁਹਾਨੂੰ ਇੱਕ ਦਿਨ ਹੋਰ ਵੀ ਵਿਸ਼ਵਾਸ ਪੱਕਾ ਹੋ ਜਾਏਗਾ waheguru ਜੀ ਤੇ। ਤੇ ਇਸ ਕਰਕੇ ਮੇਰੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਉਹ moolmantar ਦਾ ਜਾਪ ਜ਼ਰੂਰ ਕਰਿਆ ਕਰਨ ਜੀ। ਇਸ ਦੇ ਵਿੱਚ ਬਹੁਤ ਤਾਕਤ ਹੈ ਤੇ ਮੈਨੂੰ ਪੂਰੀ ਆਸ ਹੈ ਕਿ ਮੇਰੇ ਸਾਰੇ ਭੈਣ ਭਰਾ moolmantar ਦਾ ਜਾਪ ਜ਼ਰੂਰ ਕਰਿਆ ਕਰਨਗੇ ਜੀ। ਤੇ ਮੈਨੂੰ ਆਸ ਹੈ ਜੀ ਤੁਹਾਨੂੰ ਮੇਰੀ ਜਿਹੜੀ ਅੱਜ ਦੀ ਵੀਡੀਓ ਹੈ ਬਹੁਤ ਪਸੰਦ ਆਈ ਹੋਵੇਗੀ। ਤੇ ਜੇ ਮੇਰੇ ਭੈਣ ਭਰਾਵਾਂ ਨੂੰ ਮੇਰੀ ਵੀਡੀਓ ਪਸੰਦ ਆਈ ਹੈ ਜੀ, ਤੇ ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਕਰੋ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਕਿ ਆਉਣ ਵਾਲੇ ਵੀਡੀਓਜ਼ ਦੀ ਨੋਟੀਫਿਕੇਸ਼ਨਸ ਤੁਹਾਡੇ ਕੋਲ ਪਹੁੰਚ ਜਾਣ ਜੀ। ਅਸੀਂ ਇਦਾਂ ਹੀ ਜੀ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ ਜੀ।